ਮੰਮੀ, ਇੱਥੇ ਕੀ ਕਰਨ ਡੇ ਜੇ ਤੁਸੀਂ ਇੰਨੀ ਧੁੱਪੇ?
ਇਹ ਸਫਾਈ ਕਰਨ ਡਈ ਆ, ਮੈਂ ਕਿਹਾ ਉਹ ਚੂਰਾ ਚੁੱਕ ਕੇ ਇੱਧਰ ਲਾ ਲੈਨੇ ਆ ਨਾ, ਤੇ ਇੱਥੋਂ ਸਾਫ਼ ਹੋ ਜਾਊਗਾ ਥਾਂ, ਤੇ ਉਹ ਚੂਰਾ ਉੱਥੋਂ ਮੁੜ ਕੇ ਸਫਾਈ ਕਰ ਲਾਂਗੇ।
ਅੱਛਾ। ਤੁਸੀਂ ਸ਼ਾਮਾਂ ਨੂੰ ਕਰ ਲੈਂਦੇ।
ਸਾਮਾਨ ਤੇ ਇੱਥੇ ਤੇ ਸਾਮਾਨ ਠੰਡਾ ਹੀ ਆ ਇੱਥੇ।
ਤੇ ਡੈਡੀ ਕਿੱਥੇ ਗਏ ਨੇ ਅੱਜ?
ਡੈਡੀ ਤੇਰਾ ਸੇਵਾ ਤੇ ਗਿਆ ਵਾ।
ਅੱਛਾ ਅੱਛਾ। ਤੇ ਮੰਮੀ, ਮਾਸੀ ਕੱਲ ਆਏ, ਕੋਈ ਕੰਮ ਆਏ ਸੀ?
ਆ ਮਾਸੀ ਨੂੰ ਤੇ ਮੈਂ ਸੱਦਿਆ ਸੀਗਾ।
ਤੁਸੀਂ ਸੱਦਿਆ? ਕੀ ਕਰਨ?
ਹਾਂ, ਮੈਂ ਫੋਨ ਕੀਤਾ ਸੀ, ਮੈਂ ਕਿਹਾ ਲਖਬੀਰ ਨੂੰ ਸਮਝਾ ਥੋੜਾ ਜਿਹਾ, ਤੇ ਉਹ ਕਹਿੰਦੀ ਆ ਪੈਲੀ ਅੱਧੀ ਮੇਰੇ ਨਾਲ ਲਾ ਦੋ।
ਅੱਛਾ।
ਤੇ ਮੈਂ ਕਿਹਾ ਚੱਲ ਅਹ, ਸਮਝਾਊਗੀ ਮਾਸੀ ਤੇਰੀ। ਤੇ ਉਹ ਫਿਰ ਮੰਨੀ ਨੀ, ਉਹ ਕਹਿੰਦੀ ਨਹੀਂ ਮੇਰੇ ਨਾਲ ਲਾਓ ਅੱਧੀ।
ਤੇ ਕੀ ਆਂਦੇ? ਨਹੀਂ ਤੇ ਉਹਨਾਂ ਦੀ ਗੱਲ ਵੀ ਨੀ ਮੰਨੀ ਉਹਨਾਂ ਨੇ?
ਨਾ।
ਹੂੰ।
ਉਹ ਹਾਂ, ਉਹ ਕਹਿੰਦੀ ਮੇਰਾ ਤੇ ਮੇਰਾ ਵੀ ਮੈਨੂੰ ਵੀ ਤੇ ਬੱਚਿਆਂ ਦੀ ਲੋੜ ਵਾ ਨਾ, ਮੇਰੇ ਵੀ ਕੱਲ ਨੂੰ ਬੱਚੇ ਆਖਣਗੇ ਵੀ ਤੂੰ ਇਹ ਕੀ ਕੀਤਾ ਵਾ।
ਚਲੋ ਫਿਰ ਮੰਮੀ, ਤੁਸੀਂ ਏਦਾਂ ਕਰੋ, ਤੁਸੀਂ ਰੀਤ ਦੇ ਨਾਲ ਲਵਾ ਦਿਓ।
ਦੀਦੀ ਦੇ ਨਾਂ ਤੇ ਚਲੋ ਕੋਈ ਨੀ ਲਵਾ ਦਾਂਗੇ, ਪਰ ਕਾਗਜ਼ ਪੱਤਰ ਤੇਰੇ ਨਾਲ ਬਣੇ ਤੇ ਡੈਡੀ ਤੇਰਾ ਗਿਆ ਸੇਵਾ ਤੇ, ਤੇ ਮੈਂ ਕਿਹਾ ਚੱਲ ਆਉਂਦਾ ਤੇ ਸਲਾਹ ਕਰਦੇ ਆ ਕੀ ਆਂਦਾ ਵਾ।
ਆਹੋ, ਚੱਲ ਵੇਖ ਲਿਓ, ਜੇ ਉਹਨਾਂ ਨੂੰ ਨਹੀਂ ਸਹੀ ਲੱਗਣ ਡਿਆ ਏਦਾਂ ਤੇ ਤੁਸੀਂ ਦੀਦੀ ਨਾਲ ਲਵਾ ਲਓ, ਕੋਈ ਗੱਲ ਨੀ।
ਆ ਉਹ ਆਉਂਦਾ ਫਿਰ ਕੋਈ ਗੱਲ ਹੋਣੀ ਆ ਨਾ ਫਿਰ।
ਹਾਂ, ਰਹਿਣੀ ਤੇ ਚੀਜ਼ ਘਰ 'ਚ ਹੀ ਆ।
ਉਹ ਤੇ ਤੇਰੀ ਗੱਲ ਠੀਕ ਆ, ਘਰ 'ਚ ਰਹਿਣੀ ਆ, ਪਰ ਉਹ ਹੁਣ ਆਉਂਦਾ ਵਾ ਤੇ ਫੇਰ ਹੀ ਸਲਾਹ ਹੋਣੀ ਆ।
ਆਹੋ।
ਸ਼ਾਮਾਂ ਨੂੰ ਛੇ ਕੁ ਵਜੇ ਆਉਣਾ ਉਹਨੇ।
ਅੱਛਾ।
ਹੂੰ।
ਠੀਕ ਆ।
ਉਹ ਸੇਵਾ ਨੀ ਭੰਨਦਾ, ਮੈਂ ਤੇ ਆਖਿਆ ਸੀ ਅੱਜ ਕੰਮ ਆ ਤੇ ਨਾ ਜਾ, ਉਹ ਕਹਿੰਦਾ ਮੈਂ ਜਾਣਾ ਜਾਣਾ। ਮੈਂ ਕਿਹਾ ਚੱਲ।
ਆੜੂ ਤੇ ਪੱਕ ਹੀ ਚੱਲੇ ਹਨਾ?
ਪੱਕ ਗਿਆ ਕਿ ਹਾਂ।
ਹਾਂ, ਤੇ ਖਰਾਬ ਹੀ ਬੜੇ ਹੋ ਗਏ ਆ।
ਇਹ ਤੋਤੇ ਨੀ ਛੱਡਣ ਦੇ ਇੱਥੇ। ਮੈਂ ਬਥੇਰਾ ਅੱਜ ਸਵੇਰ ਦੀ ਖਿਆਲ ਰੱਖਣ ਡਈ ਆ, ਪਰ ਫੇਰ ਆ ਜਾਂਦੇ ਆ।
ਹੂੰ। ਅੱਛਾ, ਤੇ ਕਰਾਵਾਂ ਨਾਲ ਮੈਂ?
ਨਾ ਹੋ ਗਿਆ ਇੱਥੋਂ ਤੇ ਉੱਥੋਂ ਕਰਨਾ ਮੁੜ ਕੇ ਜਾ- ਚੂਰਾ ਚੁੱਕ ਕੇ ਇੱਥੇ ਲਾ ਲੈਨੇ ਨਾ।
ਅੱਛਾ ਅੱਛਾ।
ਇੱਥੋਂ ਤਾਂ ਹੋ ਗਈ ਸਫਾਈ।
ਹਾਂ, ਮੈਂ ਵੇਖਣ ਡਈ ਆ ਘਰ, ਮੈਂ ਕਿਹਾ ਮੰਮੀ ਇੱਥੇ ਤਾਂ ਨਹੀਂ ਆ ਤੇ ਚੱਲ ਹਵੇਲੀ 'ਚ ਹੋਣੇ ਆ।
ਆ ਮੈਂ ਫਿਰ ਇੱਥੇ ਆ ਗਈ ਹਾਂ, ਮੈਂ ਚੱਲ ਬੋਕਰ ਖੜ ਕੇ ਤੇ ਸਫਾਈ ਕਰਨੀ ਆ ਉੱਥੇ।
ਹਾਂ, ਚਲੋ ਕਰ ਲਓ ਫਿਰ, ਆ ਜਿਓ ਹੈਂ, ਤਾਂ ਜ਼ਿਆਦਾ ਧੁੱਪ ਨਾ ਚੜਾਇਓ।
ਹਾਂ, ਮੈਂ ਹੋ ਗਈ ਆ ਬਸ ਸਫਾਈ ਤੇ।
ਚੰਗਾ।
ਹਾਂ ਮੈਂ।
ਭਲਾ ਵੇਹਨੀ ਆ ਵੀ ਕਿੱਥੇ ਨਹੁੰ ਸੱਸ ਗੱਲਾਂ ਕਰਨ ਡੀਆਂ ਦੀ ਆਵਾਜ਼ ਆਉਣ ਡਈ। ਲੈ ਅੱਛਾ ਉਹ ਡਏ ਆ। ਆਏ ਮੰਮੀ ਸਫਾਈ ਕਰਨ ਡਏ ਹੋਣੇ ਆ, ਆਖਣ ਡਏ ਚੂੜਾ ਪਾਉਣਾ ਵਾ। ਅੱਛਾ ਸੰਦੀਪ ਫੇਰ ਮੰਮੀ ਲਾਗੇ ਜਾ ਕੇ ਖਲੋ ਗਈ ਹੋਣੀ। ਚੱਲ ਕੋਈ ਨੀ, ਉਹਨਾਂ ਨੂੰ ਕਰਨ ਦੇ ਗੱਲਾਂ, ਮੈਂ ਉਹਨਾਂ ਚਿਰ ਨਾ ਇੱਕ ਦੀਦੀ ਕੁਲਵਿੰਦਰ ਨੂੰ ਫੋਨ ਕਰਕੇ ਨਾ ਤੇ ਦੱਸਦੀ ਆ। ਡਈਆਂ ਰਹਿੰਦੇ ਹੁਣ ਵਾਹਵਾ ਆਰੇ ਲੱਗੀਆਂ। ਚੱਲ ਮੈਂ ਦੀਦੀ ਨੂੰ ਫੋਨ ਕਰਦੀ ਆਂ, ਪੁੱਛਦੀ ਆ ਵੀ ਅੱਗੇ ਕੀ ਕਰਾਂ। ਚੱਲ ਇੰਝ ਕਰਦੀ ਆ, ਹਵੇਲੀ ਜਾ ਕੇ ਗੱਲ ਕਰਦੀ ਆ। ਇਹ ਨਾ ਹੋਵੇ ਉੱਧਰੋਂ ਆਇਆ ਸਫਾਈ ਕਰਦੀਆਂ ਤੇ ਫਿਰ ਮੈਂ ਗੱਲਾਂ ਹੀ ਸੁਣ ਲੈਣ। ਉੱਧਰ ਜਾਂਦੀ ਹਾਂ, ਫੇਰ ਕਰਦੀ ਫੋਨ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਹੋਰ ਵਧੀਆ, ਕੀ ਕਰਨ ਡਏ? ਫੋਨ ਨਹੀਂ ਚੁੱਕਣ ਡਏ।
ਕੁਛ ਨੀ, ਇੱਧਰ ਮੈਂ ਕੰਮ ਲੱਗੀ, ਪਤਾ ਨੀ ਲੱਗਾ।
ਅੱਛਾ, ਹੋਰ ਸੁਣਾਓ, ਠੀਕ ਠਾਕ?
ਹਾਂ, ਵਧੀਆ ਸਭ।
ਅੱਛਾ, ਤੇ ਉਹ ਦੀਦੀ ਜਿੱਦਾਂ ਮੈਂ ਕਿਹਾ ਤੁਸੀਂ ਕਿਹਾ ਸੀ ਨਾ ਮੈਨੂੰ, ਤੇ ਉੱਦਾਂ ਉੱਦਾਂ ਹੀ ਮੈਂ ਹੁਣ ਕੀਤੀ ਆ।
ਹਾਂ
ਤੇ ਇਹਨਾਂ ਨੇ ਕੀ ਕੀਤਾ ਵੀ ਕੱਲ ਨਾ ਕਿਤੇ ਮੰਮੀ ਨੇ ਮਾਸੀ ਜੀ ਨੂੰ ਕੀਤਾ ਫੋਨ ਤੇ ਆਉਣ ਵਾਸਤੇ, ਤੇ ਇਹਨੇ ਘਰ ਲੜਾਈ ਪਾਈ ਆ ਵੀ ਲਖਵੀਰ ਨੇ, ਤੇ ਉਹ ਕਹਿੰਦੀ ਕਿ ਪੈਲੀ ਜਿਹੜੀ ਆ ਵੀ ਮੇਰੇ ਨਾਂ ਤੇ ਕਰੋ।
ਹਾਂ ਹਾਂ।
ਤੇ ਉਹ ਫਿਰ ਮਾਸੀ ਜੀ ਆਏ, ਉਹਨਾਂ ਨੇ ਮੈਨੂੰ ਸਮਝਾਇਆ, ਪਰ ਮੈਂ ਪੈਣ ਪੈਰਾਂ ਤੇ ਉਹਦੇ ਪਾਣੀ ਨਹੀਂ ਪੈਣ ਦਿੱਤਾ ਉੱਦਾਂ। ਤੇ ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਹੁਣ ਮੈਂ ਕੀ ਕਰਾਂ? ਇੱਕ ਮਿੰਟ ਮੈਂ ਵੇਖਾਂ ਆਉਂਦੀਆਂ। ਹਾਂਜੀ।
ਤੂੰ ਕੀ ਕਰਨਾ ਵਾ? ਕੁਛ ਨੀ ਕਰਨਾ ਤੂੰ, ਜਿੰਨੂੰ ਮਰਜ਼ੀ ਸੱਦਣ, ਮਾਸੀ ਨੂੰ ਸੱਦਣ, ਮਾਮਿਆਂ ਨੂੰ ਸੱਦਣ, ਕਿਸੇ ਨੂੰ ਮਰਜ਼ੀ। ਤੂੰ ਆਪਣੀ ਗੱਲ ਤੇ ਹੁਣ ਅੜੀ ਰਹੀਂ ਵੀ ਮੈਂ ਨੀ ਕਿੱਦਾਂ ਕਰਨਾ। ਮੈਂ ਆਖੀ ਮੇਰੇ ਨਾਂ ਤੇ ਪੈਲੀ ਕਰੋ।
ਠੀਕ ਹੈ। ਹਾਂਜੀ, ਮੈਂ ਵੀ ਇੱਦਾਂ ਹੀ ਕਿਹਾ।
ਬੇਸ਼ੱਕ।
ਹਾਂਜੀ, ਮੈਂ ਵੀ ਇੱਦਾਂ ਹੀ ਕਿਹਾ ਸੀ।
ਹਾਂ।
ਮੈਂ ਕਿਹਾ ਵੀ ਚਲੋ ਮੈਂ ਇਹ ਨਹੀਂ ਆਂਦੀ ਵੀ ਉਹਦੇ ਨਾਲ ਕਰ, ਤੇ ਮੈਂ ਕਿਹਾ ਅੱਧੀ ਅੱਧੀ ਕਰੋ। ਮੈਂ ਤਾਂ ਹੁਣ ਇਹੀ ਰੱਟਾ ਪਾਇਆ ਘਰ ਦੇ ਵਿੱਚ ਵੀ ਹੋਣੀ ਚਾਹੀਦੀ, ਅੱਧੀ ਅੱਧੀ ਚਾਹੀਦੀ ਆ, ਨਹੀਂ ਤੇ ਫਿਰ ਵੇਖ ਲਓ।
ਨਹੀਂ ਨਹੀਂ, ਉਹ ਰੱਟਾ ਪਾਇਆ ਚੰਗਾ ਵਾ ਨਾ, ਬਾਅਦ ਵਿੱਚ ਤੈਨੂੰ ਪਛਤਾਉਣਾ ਪੈਣਾ। ਤੂੰ ਅੜੀ ਰਹੀਂ, ਕੋਈ ਗੱਲ ਨੀ, ਜਿਹਦਾ ਜਿਹੜਾ ਹੁੰਦਾ ਆ ਲੈਣ ਦੇ। ਤੂੰ ਆਪਣੀ ਗੱਲ ਤੇ ਪੱਕੀ ਰਹੀਂ, ਤੂੰ ਆਖੀ ਵੀ ਮੇਰੇ ਨਾਂ ਤੇ ਕਰੋ ਹੀ ਕਰੋ।
ਠੀਕ ਆ।
ਜੇ ਨਹੀਂ ਤੇ ਫਿਰ ਤੂੰ ਕਹਿ ਕਿਸੇ ਨਾਲ ਨਾ ਕਰੋ, ਲਓ ਹੀ।
ਠੀਕ ਆ, ਠੀਕ ਆ। ਹਾਂ, ਚਲੋ ਮੈਂ ਇੱਦਾਂ ਆਉਂਦੀ ਹਾਂ ਫਿਰ।
ਆਹੋ, ਤੂੰ ਏਦਾਂ ਹੀ ਰਹੀ ਹੁਣ, ਆਪਣੀ ਜਿੱਦ ਤੇ ਪੱਕੀ ਰਹੀ। ਹੁਣ ਕੰਮ ਤੇਰਾ ਤੋਂ ਵੱਧ ਹੋ ਗਿਆ ਵਾ, ਹੁਣ ਤੈਨੂੰ ਕੋਈ ਪਰਵਾਹ ਨੀ।
ਹਾਂਜੀ ਹਾਂਜੀ, ਠੀਕ ਆ।
ਆਹੋ, ਠੀਕ ਹੈ, ਚੱਲ ਤੇ ਜੇ ਬਾਕੀ ਤੈਨੂੰ ਹੋਰ ਕਿਸੇ ਚੀਜ਼ ਦੀ ਲੋੜ ਹੋਵੇ ਨਾ, ਜੋ ਵੀ ਜੇ ਮੇਰੇ ਵੱਲੋਂ ਕੋਈ ਦੱਸੀ, ਜੇ ਕੋਈ ਲੋੜ ਆ ਤੇ ਮੈਂ ਹਰ ਗੱਲ ਦੇ ਨਾਲ ਆ ਤੇਰੇ, ਚੰਗਾ।
ਅੱਛਾ, ਠੀਕ ਆ ਦੀਦੀ, ਕੋਈ ਨਹੀਂ, ਜੇ ਲੋੜ ਹੋਊ ਕਿਸੇ ਚੀਜ਼ ਦੀ ਫਿਰ ਮੈਂ ਤੁਹਾਨੂੰ ਦੱਸ ਦੂੰਗੀ।
ਹਾਂ ਹਾਂ ਹਾਂ, ਕੋਈ ਨੀ, ਤੂੰ ਦੱਸ ਦੀ ਫਿਰ।
ਹੂੰ, ਚਲੋ ਠੀਕ ਆ। ਤਾਂ ਹੁਣ ਮੈਂ ਦੀਦੀ ਨੂੰ ਲਾਉਂਦੀ ਆ ਫੋਨ ਤੇ ਦੀਦੀ ਨੂੰ ਮੈਂ ਦੱਸਦੀ ਹਾਂ ਵੀ ਆਹ ਕੁਛ ਬਣਿਆ। ਇੱਥੇ ਬਹਿ ਕੇ ਗੱਲ ਕਰ।
ਧੁੱਪ ਹੀ ਬੜੀ ਚੜ ਗਈ ਆ ਤੇ। ਹਾਏ ਦੀਦੀ, ਇੱਧਰ ਕੀ ਕਰਨ ਡੇ ਇੰਨੀ ਧੁੱਪੇ?
ਹੈਲੋ ਦੀਦੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਆ?
ਉਹ ਕਿੰਨਾ ਗੱਲ ਕਰਨ ਡੇ ਫੋਨ?
ਹੋਰ ਬੱਚੇ ਠੀਕ ਠਾਕ? ਹਾਂਜੀ, ਮੈਂ ਵੀ ਠੀਕ ਆ। ਹਾਂਜੀ। ਇਹ ਨਾ ਅੱਗੇ ਇੱਕ ਦਿਨ ਕੀ ਹੋਇਆ ਵੀ ਉਹ ਦੀਦੀ ਕੁਲਵਿੰਦਰ ਨੇ ਨਾ ਮੈਨੂੰ ਸੱਦਿਆ, ਤੇ ਉਦੋਂ ਨਾ ਮੰਮੀ ਤੇ ਸੰਦੀਪ ਘਰੇ ਨਹੀਂ ਹੈਗੇ, ਤੇ ਉਹਨਾਂ ਨੇ ਮੈਨੂੰ ਸੱਦਿਆ ਤੇ ਆਂਦੀ ਇੱਕ ਮਿੰਟ ਆ। ਚੱਲ ਮੈਂ ਫਿਰ ਗਈ, ਤੇ ਫਿਰ ਨਾ ਇਹ ਦੋਹਰੇ ਫਿਰ ਸਾਡੇ ਘਰ ਆਈ, ਫਿਰ ਮੈਨੂੰ ਕਿਹਾ, ਆਂਦੀ ਇਹ ਨਾ ਜੇ ਇਹ ਤੁਹਾਡੇ ਘਰ ਦੇ ਇਹ ਪੈਲੀ ਲੈਣ ਡਏ ਆ, ਤੇ ਇਕੱਲੀ ਮੈਂ ਤੇ ਤੈਨੂੰ ਪਤਾ ਹੀ ਸਾਡੇ ਘਰ ਦਾ ਵੀ ਸਾਡਾ ਕਿੰਨਾ ਥਪਾਕ ਵਾ, ਤੇ ਚੱਲ ਇਹ ਗੱਲ ਵਾ ਨਾ ਵੀ ਹੁਣ ਜੇ ਥਪਾਕ ਨਾ ਲੱਗੀ ਤੇ ਵਧੀਆ ਗੱਲ ਵਾ। ਪਤਾ ਨਹੀਂ ਉਹਨੇ ਮੇਰੇ ਕੀ ਮਤਲਬ ਕੀ ਕਿਹਾ ਮੈਨੂੰ, ਤੇ ਮੈਨੂੰ ਤੇ ਵੀ ਸਮਝ ਆ ਗਈ ਉਹਦੀਆਂ ਗੱਲਾਂ, ਤੇ ਮੈਂ ਕਿਹਾ ਗੱਲ ਤੇ ਵਾਕਿਆ ਇਹ ਸਹੀ ਆ। ਤੇ ਆਂਦੀ ਵੀ ਤੂੰ ਇੰਝ ਕਰ, ਉਹਨਾਂ ਨੂੰ ਕਹੇ ਵੀ ਜਿਹੜੀ ਪੈਲੀ ਆ ਨਾ।
ਤੇ ਉਹ ਸਾਡੇ ਦੋਵਾਂ ਨਾਂ ਅੱਧੀ ਅੱਧੀ ਹੋਣੀ ਚਾਹੀਦੀ ਆ ਤੇ ਸੰਦੀਪ ਦੇ ਨਾਂ ਨੀ ਇਕੱਲੀ ਦੇ ਕਰਨੀ। ਤੇ ਫਿਰ ਮੈਂ ਸੋਚਿਆ, ਮੈਂ ਵਾਕਿਆ ਗੱਲ ਤੇ ਇਹ ਸਹੀ ਆ। ਤੇ ਫਿਰ ਉਹ ਏਦਾਂ ਕਰਕੇ ਤੇ ਹੁਣ ਮੈਂ ਤੇ ਘਰ ਪਾਈ ਲੜਾਈ। ਤੇ ਹੁਣ ਵੇਖੋ ਕੀ ਬਣਦਾ। ਮੈਂ ਤੇ ਮੰਮੀ ਹੋਣਾਂ ਨੂੰ ਸਾਰਿਆਂ ਨੂੰ ਕਿਹਾ ਵਾ ਵੀ ਪੈਲੀ ਹੋਵੇ ਤੇ ਸਾਡੇ ਦੋਵਾਂ ਦੇ ਨਾਂ ਹੋਣੀ ਚਾਹੀਦੀ ਹੈ, ਨਹੀਂ ਤੇ ਫਿਰ ਨਹੀਂ।
ਹਾਂ, ਇਹ ਗੱਲ ਵਾ।
ਹਾਏ ਨੀ ਮੈਂ ਮਰ ਜਾਂ, ਇਹ ਕਿਤੇ ਸੰਦੀਪ ਕਿਤੇ ਮੇਰੀਆਂ ਗੱਲਾਂ ਤੇ ਨੀ ਕਿਤੇ ਸੁਣਨ ਡਈ। ਹਾਏ ਨੀ ਉੱਧਰ ਗੱਲਾਂ ਡਈਆਂ ਸੀ ਕਰਨ, ਮੈਂ ਤਾਂ ਆਖਿਆ ਗੱਲੀਂ ਲੱਗੀਆਂ ਵਾ। ਹਾਏ ਹਾਏ ਨੀ ਮੇਰੇ ਦਿਲ ਮੇਰੇ ਵੱਸ ਚ ਨੀ, ਪਤਾ ਨੀ ਭਾਵੇਂ ਉਹਨੇ ਮੇਰੀਆਂ ਗੱਲਾਂ ਸੁਣ ਲਈਆਂ ਹੋਣ। ਹਾਂ ਤੇ ਹੁਣ ਕੀ ਬਣੂਗਾ? ਚੱਲ ਮੈਂ ਵੇਖਦੀ ਹਾਂ ਜਾ ਕੇ ਭਲਾ। ਸੰਦੀਪ, ਕੀ ਕਰਨ ਡਈ ਆ?
ਕੁਝ ਨੀ ਦੀਦੀ, ਮੈਂ ਕਿਹਾ ਚੱਲ ਸਲੈਬ ਸਾਫ਼ ਕਰ ਲੈਣੀ ਤਾਂ ਕੀਤੀ ਨਹੀਂ।
ਅੱਛਾ, ਤੇ ਬਣਾਵਾਂ ਮੈਂ ਚਾਹ?
ਹਾਂਜੀ। ਨਹੀਂ ਨਹੀਂ, ਚਾਹ ਤੇ ਮੈਂ ਬਣਾਉਣੀ ਆ, ਉਹ ਮੰਮੀ ਸਫਾਈ ਕਰਕੇ ਤੇ ਅਸੀਂ ਉੱਥੇ ਫਿਰ ਬਹਿ ਗਈਆਂ ਥੱਲੇ।
ਅੱਛਾ, ਹੋ ਗਈ? ਮੰਮੀ ਡੇ ਨੇ ਸਫਾਈ ਕਰਨ ਹੋ ਗਈ?
ਸਫਾਈ ਤੇ ਹੋ ਗਈ ਆ, ਉੱਥੇ ਬਹਿ ਗਈਆਂ ਅੰਬ ਥੱਲੇ ਵੀ, ਚੱਲ ਹਵਾ ਚੱਲਣ ਡਈ ਆ।
ਅੱਛਾ ਅੱਛਾ, ਤੇ ਮੈਂ ਵੀ ਆਈ, ਮੈਂ ਕਿਹਾ ਚੱਲ ਚਾਹ ਪੀਣੀ ਹੋਣੀ ਆ ਤੇ ਬਣਾਵਾਂਗੀ।
ਹਾਂ। ਨਹੀਂ, ਚਾਹ ਮੈਂ ਲੱਗੀ ਬਣਾਉਣ, ਕੋਈ ਨੀ ਮੈਂ ਲੈ ਆਉਣੀ ਆ।
ਅੱਛਾ। ਚੱਲ ਹਾਂ ਠੀਕ ਹੈ, ਚੱਲ ਬਣਾ ਲਾ ਫਿਰ।
ਹਾਂ, ਦੋਵਾਂ ਨੇ ਕੀ ਕਰਨਾ ਰਸੋਈ 'ਚ, ਮੈਂ ਲੈ ਆਉਣੀ ਬਣਾ ਕੇ। ਹਾਂਜੀ।
ਹੈਂ, ਚੱਲ ਆਏ ਫਿਰ ਮੈਂ ਵੀ ਮੰਮੀ ਲਾਗੇ ਜਾਂਦੀ ਉੱਥੇ।
ਹਾਂਜੀ, ਕੋਈ ਨੀ, ਤੁਸੀਂ ਇੱਥੇ ਬਹੋ। ਕੋਈ ਗੱਲ ਨੀ, ਜਾਓ ਤੁਸੀਂ, ਚੰਗਾ।
ਹੈਂ, ਆਹੋ ਚੰਗਾ। ਚੱਲ ਸ਼ੁਕਰ ਆ ਕਿ ਕਿ ਸੰਦੀਪ ਨੇ ਮੇਰੀਆਂ ਗੱਲਾਂ ਨਹੀਂ ਸੁਣੀਆਂ। ਮੈਨੂੰ ਤੇ ਇੰਨੀ ਟੈਨਸ਼ਨ ਹੈ, ਮੈਂ ਕਿਹਾ ਇਹਨੇ ਮੇਰੀਆਂ ਗੱਲਾਂ ਤੇ ਨਹੀਂ ਕਿਤੇ ਸੁਣ ਲਈਆਂ। ਜੇ ਕਿਤੇ ਮੇਰੀਆਂ ਗੱਲਾਂ ਸੁਣੀਆਂ ਇਹਨੇ ਤੇ ਮੈਨੂੰ ਕਵਾਉਣਾ ਤੱਕ ਨਹੀਂ, ਤੇ ਉਹ ਚੰਗੀ ਤਰ੍ਹਾਂ ਨਹੀਂ ਇਹਨੇ ਬੋਲਣਾ। ਤੇ ਹੁਣ ਗੱਲਾਂ ਨਹੀਂ ਸੁਣੀਆਂ, ਕਿੱਡਾ ਸੋਹਣਾ ਬੋਲਣ ਡਈ ਸੀ ਹੱਸ ਹੱਸ ਕੇ, ਨਾਲ ਮੈਨੂੰ ਵੀ ਕਹਿਣ ਡਈ ਤੁਸੀਂ ਵੀ ਚਾਹ ਪੀਣੀ ਹੈ? ਤੇ ਚੱਲ ਮੈਂ ਕਿਹਾ ਚੰਗਾ। ਹੁਣ ਮੈਂ ਕਹਿ ਦਿੱਤਾ ਵੀ ਮੰਮੀ ਲਾਗੇ ਜਾਂਦੀ, ਚੱਲ ਮੰਮੀ ਲਾਗੇ ਕੀ ਕਰਨਾ ਵਾ, ਅੰਦਰ ਹੀ ਬਹਿ ਜਾਂਦੀ ਹਾਂ। ਚੱਲ ਅੰਦਰ ਹੀ ਬਹਿੰਦੀ ਹਾਂ।
ਕਿ ਵੀ ਡੈ ਪਈ ਗਰਮੀ ਲੱਗਣ ਲੱਗ ਪਈ ਆ, ਚਾਹ ਤਾਂ ਮੈਂ ਪੀ ਲਈ ਦੀ ਆ।
ਆਹ ਹੁਣ ਲੋਆ ਵਗਦੀ ਆ ਨਾ, ਤੇ ਉੱਥੋਂ ਉੱਥੇ ਬਾਹਰ ਵੀ ਗਰਮੀ ਚ ਲੱਗਣ ਡਈ, ਹਵਾ ਤੇ ਬੜੀ ਸੋਹਣੀ ਚੱਲਣ ਡਈ, ਪਰ ਹੁਣ ਸੇਕ ਜਿਹਾ ਵੱਜਣ ਡਿਆ ਪਿਆ ਨਾ।
ਹਾਂ, ਕਿੱਥੇ ਗਈ ਲਖਵੀਰ?
ਦੀਦੀ ਮੈਂ ਕਿਹਾ ਸੌਂ ਗਏ ਚਾਹ ਪੀ ਕੇ ਤੇ।
ਹਾਂ, ਤੂੰ ਫਿਰ ਘੜੀ ਰੈਸਟ ਕਰ ਲਾ।
ਨਹੀਂ ਮੰਮੀ, ਰੈਸਟ ਤੇ ਨਹੀਂ ਮੈਂ ਕਰਨੀ, ਮੈਂ ਤਾਂ ਕੋਈ ਗੱਲ ਕਰਨੀ ਸੀ ਤੁਹਾਡੇ ਨਾਲ।
ਹਾਂ ਕਰ।
ਦੀਦੀ ਸੁੱਤੀ ਆ ਹੁਣ।
ਹੂੰ।
ਜਦੋਂ ਮੈਂ ਆਈ ਨੀ ਬਾਹਰੋਂ ਤੇ ਮੈਂ ਨਾ ਦੀਦੀ ਧੁੱਪੇ ਫੋਨ ਤੇ ਲੱਗੀ ਸੀ, ਤੇ ਮੈਂ ਮਾੜਾ ਜਿਹਾ ਗਾਂਹ ਹੋ ਕੇ ਸੁਣਿਆ, ਮੈਂ ਕਿਹਾ ਪਤਾ ਨੀ ਕਿਹਦੇ ਨਾਲ ਲੱਗੇ ਗੱਲਾਂ ਕਰਨ, ਤੇ ਮੈਂ ਕਿਹਾ ਚੱਲ ਮੈਂ ਕਹਿੰਦੀ ਆ ਵੀ ਅੰਦਰ ਚੱਲ ਜਾਓ।
ਹਾਂ।
ਤੇ ਜਦੋਂ ਮੈਂ ਲਾਗੇ ਗਈ ਨਾ, ਉਹ ਤਾਂ ਪੈਲੀ ਦੀਆਂ ਗੱਲਾਂ ਛੇੜ ਕੇ ਬੈਠੀ ਸੀ।
ਅੱਛਾ। ਅੱਛਾ।
ਤੇ ਮੈਨੂੰ ਲੱਗਦਾ ਵੀ ਉਹ ਦੀਦੀ ਨਾਲ ਡਈ ਸੀ ਗੱਲਾਂ ਕਰਨ, ਆਵਾਜ਼ ਦੀਦੀ ਦੀ ਆਉਣ ਡਈ ਸੀ।
ਹਾਂ। ਅੱਛਾ।
ਫਿਰ ਵੇਖਿਆ ਫੋਨ ਚੋਂ ਬਾਹਰ ਆਉਂਦੀ ਨਾ ਆਵਾਜ਼, ਤੇ ਮੈਂ ਗੱਲਾਂ ਉਹਦਾ ਦੀਦੀ ਨੂੰ ਪਤਾ ਲੱਗਾ ਆਵਾਜ਼ ਤੋਂ ਵੀ ਦੀਦੀ ਡਈ ਸੀ।
ਆਹੋ।
ਤੇ ਕਹਿਣਾ ਕਿ ਮੰਮੀ ਇਹ ਨਾ ਇਹਦੇ ਮੈਨੂੰ ਲੱਗਦਾ ਇਹਦਾ ਨੀ ਕੋਈ ਕਸੂਰ ਹੈਗਾ, ਇਹਨੂੰ ਨਾ ਦੀਦੀ ਨੇ ਚੁੱਕਣਾ ਦਿੱਤੀ ਆ।
ਉਹ ਕਹਿੰਦੀ। ਹਾਂ। ਇਹ ਦੀਦੀ ਕੁਲਵਿੰਦਰ ਨੇ?
ਦੀਦੀ ਕੁਲਵਿੰਦਰ ਨੇ, ਆਹੋ। ਤੇ ਉਹ ਉਹਨੇ ਕਹਿਣ ਡਈ ਸੀ, ਕਹਿੰਦੀ ਵੀ ਤੂੰ ਟੈਨਸ਼ਨ ਨਾ ਲਈ ਕਿਸੇ ਗੱਲ ਦੀ, ਮੈਂ ਤੇਰੇ ਨਾਲ ਆ, ਬਸ ਏਦਾਂ ਹੀ ਹੁਣ ਅੜ ਕੇ ਰਹੀਂ ਵੀ ਮੇਰੇ ਪੈਲੀ ਦੋਵਾਂ ਦੋਵਾਂ ਹਿੱਸਿਆਂ ਦੇ ਲਵਾਓ।
ਅੱਛਾ। ਹਾਂ। ਤਾਂ ਹੀ ਫਿਰ ਉਦਣ ਦੀ ਲੜਾਈ ਪਈ ਘਰ।
ਮੈਨੂੰ ਲੱਗਦਾ ਇਹੋ ਗੱਲ ਜਿੱਦਾਂ ਅਸੀਂ ਅਰਚੋ ਵੱਲ ਨੀ ਗਈਆਂ, ਉਦਣ ਕਿਤੇ ਮਗਰੋਂ ਘਰ ਆਈ ਹੈ ਦੀਦੀ, ਜਾਂ ਇਹਨਾਂ ਦੀ ਫੋਨ ਤੇ ਗੱਲ ਹੋਈ ਆ, ਕਿਉਂਕਿ ਇੰਨਾ ਚਿਰ ਹੋ ਗਿਆ ਵਾ ਕਦੀ ਕੋਈ ਗੱਲ ਨੀ ਕੋਈ ਬਾਤ ਨੀ, ਤੇ ਅਸੀਂ ਨਾਲੇ ਘਰ ਹੀ ਆ ਉਦਣ ਦੀ ਜਿੱਦਣ ਦੀ ਪੈਲੀ ਦੀ ਗੱਲ ਛਿੜੀ ਆ।
ਆਹੋ। ਤੇ ਪੁੱਛ ਹੀ ਲੈਨੇ ਉਹਨੂੰ।
ਹੁਣ ਉਹਨੂੰ ਪੁੱਛੀਏ ਫੇਰ ਕਹਿਣਗੇ ਮੇਰੇ ਤੇ ਸ਼ੱਕ ਕਰਦੀ ਆ।
ਨਹੀਂ ਸ਼ੱਕ ਕਰਦਾ ਉਹ। ਚੱਲ ਆਖਣਗੇ ਵੀ ਚੱਲ ਏਦਾਂ ਨਹੀਂ ਕਿਸੇ ਦੇ ਘਰ ਲੜਾਈ ਪਾਈ।
ਚੱਲ ਫਿਰ ਏਦਾਂ ਹੀ ਕਰ ਲੈਂਦੇ, ਉਹਨੂੰ ਇੱਥੇ ਸੱਦ ਲੈਂਦੇ ਆ।
ਫੋਨ ਕਰਕੇ ਸੱਦ ਲਓ ਫਿਰ।
ਆਹੋ, ਉਹਨੂੰ ਸੱਦਨੇ ਆ, ਨਾਲੇ ਇਹ ਵੀ ਦੀਦੀ ਵੀ ਘਰ ਨੇ, ਹਨਾ, ਸਾਰੀ ਗੱਲ ਨਿਬੜ ਜੂਗੀ।
ਆਹੋ। ਨਿਬੜ ਜੂਗੀ।
ਹਾਂ, ਤੇ ਰਹੀ ਗੱਲ ਪੈਲੀ ਦੀ, ਤੇ ਅਸੀਂ ਏਦਾਂ ਕਰਨੇ ਆ, ਜੇ ਉਹ ਵੀ ਪੈਲੀ ਕਰਕੇ ਲੜਾਈ ਸਾਡੇ ਘਰ 'ਚ ਪੈਂਦੀ ਆ, ਅਸੀਂ ਪੈਲੀ ਰਹਿਣ ਹੀ ਦਿੰਦੇ ਆ।
ਹਾਂ।
ਕੀ ਕਰਨ ਨੂੰ ਲੈਣੀ ਫਿਰ?
ਚੱਲ ਹੋਰ ਡੈਡੀ ਉਹ ਤੇ ਫਿਰ ਤਾਂ ਦੱਸੂਗਾ ਆਣ ਕੇ, ਮੈਂ ਤਾਂ ਨੀ ਕੁਝ ਕਹਿ ਸਕਦੀ।
ਆਹੋ, ਜੇ ਹੁਣ ਇੰਨਾ ਸਾਡਾ ਪਿਆਰ ਹੀ ਹਨਾ, ਅਸੀਂ ਦੋਨੇ ਇਕੱਠੀਆਂ ਰਹਿਣ ਡੀਆਂ, ਜੇ ਪੈਲੀ ਕਰਕੇ ਸਾਡੇ ਘਰ 'ਚ ਲੜਾਈ ਪੈਣ ਡਈ ਆ, ਤੇ ਜੇ ਮੈਂ ਤੇ ਓਦਾਂ ਮੈਂ ਤੇ ਏਦਾਂ ਤੁਹਾਨੂੰ ਕਹਿਣ ਡਈ ਵੀ ਤੁਸੀਂ ਦੀਦੀ ਦੇ ਨਾਲ ਲਵਾ ਦਿਓ, ਜੇ ਨਹੀਂ ਏਦਾਂ ਕੰਮ ਸਹੀ ਹੁੰਦਾ ਤੇ ਤੁਸੀਂ ਕੋਈ ਨੀ, ਤੁਸੀਂ ਪੈਲੀ ਰਹਿਣ ਹੀ ਦਿਓ, ਜ਼ਰੂਰੀ ਨੀ ਵੀ ਪੈਲੀ ਲੈਣੀ ਆ।
ਹਾਂ। ਇੰਨਾ ਸਾਡਾ ਘਰ ਤਬਾਹ ਸੀਗਾ।
ਸਾਡਾ ਘਰ ਇੰਨਾ ਵਧੀਆ ਚੱਲਣ ਡਿਆ, ਏਦਾਂ ਹੀ ਚੱਲਦਾ ਰਹੇ, ਇਹੀ ਬੜਾ ਹੈ।
ਉਹ ਹੁਣ ਤੇ
ਤੇ ਹੁਣ ਮੈਂ ਨਾ ਕਰਨੀ ਆ ਫੋਨ ਦੀਦੀ ਨੂੰ ਭਲਾ।
ਚੱਲ ਕਰ ਤੂੰ ਫਿਰ ਫੋਨ, ਉਹਨੂੰ ਇੱਥੇ ਪੁੱਛ ਲੈਨਾ।
ਹਾਂ। ਆਹੋ, ਤੇ ਕੋਈ ਨੀ ਮੰਮੀ, ਮੈਂ ਫਿਰ ਕਰਨੀ ਆ ਫੋਨ ਹੈਂ।
ਅੱਛਾ ਕਰ।
ਲੈ ਦੀਦੀ ਤੇ ਆ ਵੀ ਗਈ ਆ।
ਲੈ ਚੱਲ ਬੈਠੇ ਆ, ਆ ਜਾ।
ਸਤਿ ਸ਼੍ਰੀ ਅਕਾਲ ਦੀਦੀ।
ਅਸੀਂ ਅਜੇ ਹੁਣੇ ਆਖਣ ਡੇ ਫੋਨ ਕਰਦੇ ਆ।
ਤੁਹਾਡੇ ਵੱਲ ਹੀ ਚੱਲੀ ਮੈਂ, ਚੱਲੀ ਹਾਂ, ਮੈਂ ਕਿਹਾ ਜਾਂ ਫੋਨ ਕਰਨੀ ਆ, ਤੇ ਮੈਂ ਕਿਹਾ ਚੱਲ ਧੁੱਪ ਲੱਗੀ, ਕੀ ਕੀ ਜਾਣਾ ਵਾ, ਫੋਨ ਹੀ ਕਰਨੀ ਆ।
ਤੇ ਕੀ ਆਖਣ ਡਈ ਕਿ ਸੰਦੀਪ ਤੁਹਾਨੂੰ ਯਾਦ ਕਰਨ ਡੇ, ਕੀ ਕੰਮ ਹੀ ਕੋਈ ਚਾਚੀ ਜੀ?
ਆਹ ਕੰਮ ਹੀਗਾ, ਮੈਂ ਆਖਣ ਡਈ ਉਹਨੂੰ ਫੋਨ ਕਰ।
ਅੱਛਾ।
ਚੱਲ ਲਖਵੀਰ ਨੂੰ ਆਵਾਜ਼ ਮਾਰਦੀ, ਲਖਵੀਰ।
ਹਾਂ, ਮੈਂ ਵੀ ਉੱਥੇ ਬੈਠੀ ਤੇ ਮੈਂ ਜਾਨੀ ਉੱਧਰ ਕੀ ਕਰਨ ਦੇ।
ਅੱਛਾ ਅੱਛਾ, ਲਖਵੀਰ
ਹਾਂਜੀ ਚਾਚੀ।
ਆ ਜਾ। ਹੋਰ ਠੀਕ ਠਾਕ ਸਭ?
ਆਵਾਜ਼ ਮਾਰਦੇ ਨਹੀਂ?
ਹਾਂਜੀ ਹਾਂਜੀ, ਠੀਕ ਹੈ ਚਾਚੀ ਜੀ।
ਹਾਂ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ।
ਹੋਰ ਕੀ ਕਰਦੇ ਆਏ?
ਕੁਛ ਨੀ, ਉੱਥੇ ਬੈਠੀ ਮੈਂ ਵੀ ਤੇ ਐਨੂੰ ਆ ਗਈ। ਸੁੱਤੀ ਸੀ?
ਹਾਂਜੀ, ਮੈਂ ਵੀ ਚਾਹ ਪੀ ਕੇ ਤੇ ਲੰਮੇ ਪੈ ਗਈ ਸੀ।
ਅੱਛਾ।
ਹਾਂਜੀ, ਤੇ ਮੰਮੀ ਆਵਾਜ਼ ਦਿੱਤੀ ਤੇ ਮੈਂ ਕਿਹਾ ਚੱਲ ਕੋਈ।
ਗਏ ਬੱਚੇ ਸਕੂਲ?
ਹਾਂਜੀ, ਬੱਚੇ ਗਏ ਆ।
ਠੀਕ।
ਹਾਂਜੀ ਮੰਮੀ।
ਹੁਣ ਦੱਸ, ਪੈਲੀ ਤੇਰੇ ਨਾਲ ਕਰਾਈ ਕਿ ਸੰਦੀਪ ਦੇ ਨਾਲ?
ਜੇ ਮੰਮੀ ਮੈਂ ਤਾਂ ਪਹਿਲਾਂ ਹੀ ਕਿਹਾ ਸੀ ਕਿ ਪੈਲੀ ਜਿਹੜੀ ਆ ਅੱਧੀ ਅੱਧੀ ਹੋਣੀ ਚਾਹੀਦੀ।
ਤੇ ਪਹਿਲਾਂ ਤਾਂ ਤੂੰ ਆਂਦੀ ਆ ਵੀ ਕੋਈ ਗੱਲ ਨੀ ਸੰਦੀਪ ਦੇ ਨਾਲ ਕਰਾ ਦੂੰ।
ਪਹਿਲਾਂ।
ਉਦੋਂ ਤੂੰ ਮੰਨ ਗਈ ਸੀ।
ਆਹੋ, ਮੈਂ ਵੀ ਸੁਣਿਆ ਸੀ ਚਾਚੀ ਜੀ ਪੈਲੀ ਲੈਣ ਡੇ ਤੁਸੀਂ, ਅੱਜ ਬਣੀ ਨੀ ਗੱਲ?
ਹਾਂ, ਪੈਲੀ ਤੇ ਕੁਲਵਿੰਦਰ ਲੈਣ ਦੇ ਹਾਂ, ਪਰ ਸਾਡੇ ਘਰ ਲੜਾਈ ਪੈ ਗਈ ਆ ਲਖਬੀਰ ਨੂੰ ਤੇ ਇਹਨੇ ਪਤਾ ਨੀ ਕੀ ਪੱਟੀ ਪੜਾਈ।
ਹੂੰ।
ਉਹ ਇੱਕੋ ਗੱਲ ਕਰੀ ਜਾਂਦੀ ਆ ਵੀ ਅੱਧੀ ਅੱਧੀ ਨਾਲ ਪਾਓ, ਅੱਧੀ ਅੱਧੀ ਪਾਓ।
ਤੇ ਫਿਰ ਕੀ ਆ ਲਖਬੀਰ, ਤੇਰੇ ਨਾਲ ਹੋ ਜੇ ਉਹਦੇ ਨਾਲ ਹੋ ਜੇ, ਇੱਕ ਹੀ ਗੱਲ ਆ।
ਉਹਦੇ ਨਾਲ ਹੀ ਹੋ ਲੈਂਦੇ ਫਿਰ ਕੀ, ਇੱਕੋ ਗੱਲ, ਤੁਸੀਂ ਇਕੱਠੇ ਤੇ ਹੈਗੇ, ਬੜਾ ਵਧੀਆ ਤੁਹਾਡਾ ਆਪਸ ਵਿੱਚ ਪਿਆਰ ਆ।
ਆਹੋ, ਬੜਾ ਸੋਹਣਾ ਟਾਈਮ ਲੰਘਣ ਡਿਆ।
ਵੇਖ ਕਿੰਨੀ ਵੇਖ ਬਣ ਡਈ, ਚੰਗੀ ਬਣ ਗਈ ਇਹਨਾਂ ਦੇ ਸਾਹਮਣੇ ਤੇ ਮੈਨੂੰ ਪੱਟੀਆਂ ਇਹਨੇ ਭਰਾਈਆਂ ਤੇ ਵੇਖ ਹੁਣ ਚਾਤਰ ਬਣ ਗਈ।
ਹੋਰ ਫਿਰ ਚਾਚੀ ਜੀ ਕੀ ਬਣੀ ਤੁਹਾਡੀ ਸਲਾਹ ਹੁਣ, ਇੱਕ ਦੇ ਨਾਲ ਲੈਣੀ ਕਿ ਦੋਵਾਂ ਦੇ ਲੈਣੀ?
ਨਹੀਂ ਕੁਲਵਿੰਦਰ, ਹੁਣ ਸਾਡਾ ਇਰਾਦਾ ਵੀ ਲਈਏ ਨਾ ਪੈਲੀ, ਜਵਾਬ ਹੀ ਦੇ ਦਈਏ।
ਹੂੰ ਹੂੰ
ਚਾਚਾ ਤੇਰਾ ਆਉਂਦਾ ਤੇ ਉਹਨੂੰ ਆਖਦੇ ਆ ਵੀ ਨਾ ਜਵਾਬ ਦੇ, ਵੀ ਲੜਾਈ ਪੈਂਦੀ ਹੈ ਘਰ, ਕੀ ਫਾਇਦਾ ਵਾ।
ਨਹੀਂ ਤੇ ਲੜਾਈ ਕੋ ਪਾਉਣ ਡੇ ਲਖਬੀਰ, ਫਿਰ ਕੀ ਤੂੰ ਸੰਦੀਪ ਦੇ ਨਾਂ ਹੀ ਲੈ ਲੈਂਦੇ ਆ, ਇੱਕੋ ਹੀ ਗੱਲ ਆ ਤੁਹਾਡੀ ਆਪਸ ਵਿੱਚ, ਇਕੱਠੇ ਰਹਿ ਗਏ ਤੁਸੀਂ। ਤੂੰ ਕੋ ਲੜਾਈ ਪਾਉਣ ਡਈ, ਚੱਲ ਜੇ ਗੱਲ ਬਣ ਡਈ ਉਹਨਾਂ ਦੀ ਤੇ ਲੈ ਲੈਂਦੇ। ਹੂੰ ਤੂੰ ਤੇ ਗੁੱਸੇ ਹੋ ਕੇ ਚੱਲ ਗਈ। ਚਾਚੀ ਜੀ ਤੁਸੀਂ ਨਾ ਟੈਨਸ਼ਨ ਲਓ, ਮੈਂ ਪੁੱਛਦੀ ਭਲਾ, ਮੈਂ ਕਹਿੰਦੀ ਵੀ ਕਿਉਂ ਕਰਨ ਡਈ ਏਦਾਂ।
ਹੱਦ ਹੋ ਗਈ ਐ ਜਨਾਨੀ ਵਾਲੀ ਵੀ। ਹੈਂ, ਪਹਿਲਾਂ ਮੈਨੂੰ ਫੋਨ ਨਾਲ ਤੇ ਘਰ ਸੱਦ ਸੱਦ ਕੇ ਪੱਟੀਆਂ ਪੜਾਈਆਂ ਵੀ ਤੂੰ ਪੈਲੀ ਵੱਲੋਂ ਉਹਨਾਂ ਨੂੰ ਕਹਿ ਵੀ ਅੱਧਾ ਦਾ ਹਿੱਸਾ ਹੋਣਾ ਚਾਹੀਦਾ, ਤੇ ਹੁਣ ਆਈ ਹੈ ਤੇ ਮੰਮੀ ਹੋਣਾਂ ਦੇ ਸਾਹਮਣੇ ਤੇ ਆਪ ਹੁਣ ਚਤਰ ਚਾਤਰ ਬਣ ਗਈ। ਹੈਂ, ਹੱਦ ਹੋਈ ਇਹਨਾਂ ਲੋਕਾਂ ਦੀ।
ਲਖਵੀਰ ਤੂੰ ਇੱਥੇ ਆਣ ਬੈਠੀ ਆ?
ਅੱਜ ਦੀ
ਤੇ ਤੂੰ ਉੱਥੋਂ ਉੱਠ ਕੇ ਆ ਗਈ।
ਤੇ ਹੋਰ ਮੈਂ ਦੀਦੀ ਦੱਸ ਕੀ ਕਰਦੀ ਉੱਠ ਕੇ ਨਾ ਆਉਂਦੀ।
ਨਹੀਂ ਤੇ ਮੈਂ ਸਤਿਆਣੀ ਉਹਨਾਂ ਸਾਹਮਣੇ ਥੋੜੀ ਕਹਿਣਾ ਸੀ, ਹੁਣ ਮੈਂ ਉਹਨਾਂ ਉਹਨਾਂ ਸਾਹਮਣੇ ਉਹਨਾਂ ਵੱਲ ਦੀ ਥੋੜੀ ਬਹੁਤੀ ਗੱਲ ਕਰਨੀ ਪੈਣੀ।
ਨਹੀਂ ਦੀਦੀ, ਏਦਾਂ ਥੋੜੀ ਹੁੰਦੀ ਹੈ। ਹੁਣ ਜੇ ਬੰਦਾ ਤੁਸੀਂ ਜੇ ਗੱਲ ਕੀਤੀ ਹੈ ਤੇ ਤੁਸੀਂ ਸਹੀ ਤਰੀਕੇ ਨਾਲ ਚੱਲੋ ਨਾ। ਹੁਣ ਜੇ ਤੁਸੀਂ ਮੈਨੂੰ ਕਿਹਾ ਵਾ ਮੈਂ ਕਿ
ਫਾਇਦੇ ਵਾਸਤੇ ਕਿਹਾ, ਹੁਣ ਮੈਂ ਉਹਨਾਂ ਸਾਹਮਣੇ ਥੋੜੀ ਕਹਿ ਸਕਦੀ ਕੁਛ।
ਨਹੀਂ, ਇਹਦਾ ਫਾਇਦਾ ਮੇਰੇ 'ਚ, ਮੇਰਾ ਫਾਇਦਾ ਇਹ 'ਚ ਕੀ ਹੋ ਗਿਆ? ਮੇਰਾ ਤਾਂ ਨੁਕਸਾਨ ਹੀ ਨੁਕਸਾਨ ਹੋ ਗਿਆ ਨਾ। ਹੁਣ ਮੰਮੀ ਨੇ ਜਿੱਦਾਂ ਤੁਹਾਨੂੰ ਕਹਿ ਤਾ ਕਿ ਅਸੀਂ ਪੈਲੀ ਨਹੀਂ ਲੈਣੀ ਹਨਾ, ਤੇ ਉਹ ਤੁਸੀਂ ਮੈਨੂੰ ਪੱਟੀਆਂ ਪੜਾਈਆਂ, ਮੈਂ ਆਪਣੇ ਘਰ ਕਲੇਸ਼ ਪਾਇਆ ਤੁਹਾਡੇ ਮਤਲਬ ਕਰਕੇ। ਹਮ, ਤੇ ਹੁਣ ਤੁਸੀਂ ਉਹ ਉਹਨਾਂ ਸਾਹਮਣੇ ਚਾਤਰ ਬਣ ਗਏ।
ਤੇ ਮੈਂ ਤੇ ਤੇਰੇ ਫਾਇਦੇ ਵਾਸਤੇ ਤੈਨੂੰ ਕਿਹਾ ਸੀ ਵੀ ਤੂੰ ਤੁਹਾਡਾ ਬਰਾਬਰ ਦਾ ਬਣਦਾ ਵਾ, ਮੈਂ ਇਹ ਥੋੜੀ ਕਿਹਾ ਸੀ। ਹੁਣ ਮੈਂ ਥੋੜੀ ਉਹਨਾਂ ਨੂੰ ਕਿਹਾ ਵੀ ਤੁਸੀਂ ਪੈਲੀ ਨਾ ਲਓ, ਵੀ ਉਹ ਤੇ ਤੁਹਾਡੇ ਘਰ ਦਾ ਮਸਲਾ, ਲੈਣ ਨਾ ਲੈਣ। ਮੈਂ ਤਾਂ ਤੈਨੂੰ ਇਹ ਕਿਹਾ ਵੀ ਜੇ ਲੈਂਦੇ ਤੇ ਅੱਧੋ ਅੱਧ ਲਓ।
ਹੂੰ।
ਮੈਂ ਉਹਨਾਂ ਨੂੰ ਇਹ ਥੋੜੀ ਕਿਹਾ ਵੀ ਲਓ ਹੀ ਨਾ ਹੁਣ। ਮੈਂ ਤੇ ਤੇਰੇ ਫਾਇਦੇ ਦੀ ਗੱਲ ਕੀਤੀ, ਤੂੰ ਸਗੋਂ ਉਲਟਾ ਮੈਨੂੰ ਦੇ ਪੈਣ।
ਹੂੰ। ਲੈ ਤੇ ਫਾਇਦਾ ਇਹ 'ਚ ਮੇਰਾ ਫੇਰ ਆ, ਮੇਰਾ ਤਾਂ ਨੁਕਸਾਨ ਹੀ ਆ ਚਾਰੇ ਪਾਸਿਓਂ ਫਿਰ। ਹੁਣ ਤੁਸੀਂ ਪਹਿਲਾਂ ਸਾਡੇ ਘਰਾਂ 'ਚ ਏਦਾਂ ਲੜਾਈਆਂ ਪਾਤੀਆਂ, ਸਾਡਾ ਬੜਾ ਸੋਹਣਾ ਚੱਲਦਾ ਸੀ ਤੇ ਹੁਣ ਤੁਸੀਂ ਆਣ ਕੇ ਹੁਣ ਉਹ ਸਾਰਿਆਂ ਦੇ ਹੋ ਗਿਆ।
ਹਮ। ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਭੈਣਾ, ਮੈਂ ਤੁਹਾਡੇ ਘਰ ਚ ਕਲੇਸ਼ ਨਹੀਂ ਪਾਉਂਦੀ। ਤੁਸੀਂ ਪੈਲੀ ਲਓ ਨਾ ਲਓ, ਜੋ ਮਰਜ਼ੀ ਕਰੋ, ਮੈਨੂੰ ਕੋਈ ਨਹੀਂ ਆ। ਤੇ ਮੈਂ ਤੇ ਤੈਨੂੰ ਤੇਰੇ ਫਾਇਦੇ ਦੀ ਗੱਲ ਦੱਸੀ ਤੇ ਨਹੀਂ ਤੈਨੂੰ ਤੇ ਜਾਓ, ਮੈਂ ਮੈਨੂੰ ਕੀ ਲੋੜ ਪਈ ਵਿੱਚ ਆਉਣ ਦੀ।
ਹੁਣ ਜਾ ਹੋ ਗਈ ਆ। ਸ਼ਦੈਨ ਤੇ ਮੈਂ ਨਿਕਲੀ ਵੀ ਜਿਹੜੀ ਇਹਦੇ ਮਗਰ ਲੱਗ ਕੇ ਤੇ ਆਪਣਾ ਘਰ ਪਾੜਿਆ। ਹੈਂ, ਕਿੰਨਾ ਸੋਹਣਾ ਸਾਡਾ ਥਪਾਕ ਸੀ ਤੇ ਇਹਦੇ ਮਗਰ ਲੱਗ ਕੇ ਤੇ ਹੁਣ ਮੈਂ ਆਪਣੇ ਘਰ 'ਚ ਲੜਾਈ ਪਾਈ। ਇਹ ਇਹਨਾਂ ਲੋਕਾਂ ਤੋਂ ਵੀ ਹੱਦ ਹੀ ਆ ਇਹਨਾਂ ਵਾਲੀ।
ਕੁਲਵਿੰਦਰ, ਆ ਜਾ, ਆ ਜਾ, ਪੀ ਕੇ ਜਾਈ ਹੁਣ। ਨਹੀਂ, ਆ ਜਾ, ਬਣੀ ਆ।
ਹਾਏ, ਉਹਨੂੰ ਕੀ ਹੋ ਗਿਆ ਵਾ? ਵੀਰ।
ਹਾਂਜੀ ਮੰਮੀ।
ਇੱਥੇ ਆ।
ਹਾਂਜੀ।
ਕੀ ਆਂਦੀ ਕੁਲਵਿੰਦਰ ਹੁਣ?
ਕੁਲਵਿੰਦਰ ਨੇ ਕੀ ਕਹਿਣਾ, ਕੁਲਵਿੰਦਰ ਦੀ ਮੈਂ ਦੱਸਦੀ ਆ ਕਿ ਕਿਹੜੀ ਕਰਤੂਤ ਉਹਨੇ ਕੀਤੀ।
ਹਾਂ। ਹਾਂ।
ਇਹ ਕੀਤਾ ਕਿ ਮੈਨੂੰ ਫੋਨ ਕਰ ਕਰ ਸੱਦਿਆ ਇਹਨਾਂ ਨੇ।
ਹਾਂ।
ਇਹਨਾਂ ਨੂੰ ਪਤਾ ਲੱਗ ਗਿਆ ਕਿ ਤੁਹਾਡੀ ਗੱਲਾਂ ਸੁਣ ਲਈਆਂ ਵੀ ਇਹ ਪੈਲੀ ਲੈਣ ਡੇ।
ਆਹੋ।
ਹੁਣ ਤੁਹਾਨੂੰ ਵੀ ਪਤਾ ਵੀ ਕੋਈ ਸ਼ਰੀਕ ਜਿਹੜਾ ਵੇਖ ਕੇ ਜਾਂਦਾ ਥੋੜਾ।
ਆਹੋ।
ਇਹਨਾਂ ਮੁੜ ਕੇ ਮੈਨੂੰ ਘਰ ਸੱਦਿਆ, ਇਹ ਜੇ ਪੈਲੀ ਲੈਣ ਡੇ ਆ ਤੇ ਉਹਦੇ ਨਾਂ ਤੇ ਨਾ ਹੋਣ ਦਈ, ਤੇ ਤੂੰ ਆਪਣੇ ਮਤਲਬ ਅੱਧੀ ਅੱਧੀ ਕਹੋ ਕਰੇ ਕਰਨ।
ਹਾਂ। ਹਾਂ।
ਤੇ ਮੈਂ ਵੀ ਸ਼ਦੈਣ ਉਹਦੇ ਮਗਰ ਲੱਗ ਗਈ ਹੈਂ, ਤੇ ਆਪਣੇ ਘਰ 'ਚ ਮੈਂ ਵਾਧੂ ਦੀ ਲੜਾਈ ਪਾਈ।
ਹਾਂ। ਤੇ ਤੇਰਾ ਨਹੀਂ ਦਿਮਾਗ ਕੰਮ ਕਰਦਾ?
ਹੈਂ, ਤੇ ਮੇਰਾ ਦਿਮਾਗ ਕੰਮ ਕੀਤਾ ਨੀ ਨਾ।
ਹਾਂ।
ਤੇ ਹੁਣ ਮੈਨੂੰ ਸਮਝ ਲੱਗੀ ਵੀ ਤੁਹਾਡੇ ਸਾਹਮਣੇ ਤੇ ਚਾਦਰ ਬਣ ਗਈ ਤੇ ਮੈਨੂੰ ਬਣਾਤਾ ਉਹਨੇ ਸ਼ਦੈਣ।
ਹਾਂ। ਮੈਨੂੰ ਸੰਦੀਪ ਨੇ ਦੱਸੀਆਂ ਸੀ ਗੱਲਾਂ ਅੱਗੇ ਵੀ ਮੰਮੀ ਇਹੋ ਜਿਹਾ ਚੱਕਰ ਚੱਲਣ ਡਿਆ ਈ ਓ।
ਆਹੋ।
ਤੇ ਮੈਂ ਨੀ ਹਸਰ ਕਰਦੀ, ਮੈਂ ਕਿਹਾ ਚੱਲ ਕੋਈ ਨੀ, ਜਦੋਂ ਹੋਊ ਗੱਲ ਵੇਖੀ ਜਾਊਗੀ।
ਤੇ ਮੈਂ ਤਾਂ ਬੁੱਧੂ ਤੇ ਮੈਂ ਰਹਿ ਗਈ ਜਿਹੜੀ ਇਹਦੀਆਂ ਚੁੱਕਣਾ 'ਚ ਮੈਂ ਆ ਗਈ, ਗੱਲਾਂ 'ਚ ਆ ਗਈ।
ਤੇਰੇ ਨਾਲ ਵੀ ਤੇ ਜਦੋਂ ਤੇਰਾ ਵਿਆਹ ਹੋਇਆ ਪਲਾਟ ਲਵਾਇਆ ਸੀ।
ਆਹ, ਮੇਰੇ ਦਿਮਾਗ 'ਚ ਤੇ ਇਹ ਗੱਲਾਂ ਹੀ ਨਿਕਲ ਗਈਆਂ ਹੈਂ। ਤੇ ਆਪਣੇ ਘਰ ਉਹ ਚੰਗੀ ਭਲੀ ਹੈ ਤੇ ਲੋਕਾਂ ਦੇ ਘਰ ਵਿੱਚ ਉਹ ਕਲੇਸ਼ ਪਾਉਂਦੀ ਹੈ ਤੇ ਤਮਾਸ਼ਾ ਲੋਕੀ ਵੇਖਦੀਆਂ।
ਹੂੰ।
ਇਹ ਵੀ ਕਿਤੇ ਹੈਗੀ ਕਿਸੇ ਘੜੇ ਦਾ ਢੱਕਣ ਵਾ, ਇਹਨੂੰ ਅੱਜ ਤੋਂ
ਸਾਡੇ ਨਾਲ ਤੁਸੀਂ ਲੈਣਾ, ਤੂੰ ਗੱਲ ਕਰ ਲੈਨੀ ਆ। ਤੇ
ਮੰਮੀ ਜੀ ਗੱਲ ਮੈਂ ਤੁਹਾਡੇ ਨਾਲ ਕੀ ਕਰਦੀ, ਉਹਨੇ ਮੈਨੂੰ ਜਿੱਦਾਂ ਮੇਰੇ ਸਿਰ ਤੇ ਕੋਈ ਧੂੜ ਹੀ ਦਿੱਤਾ ਵਾ, ਮੈਨੂੰ ਮੌਕਾ ਹੀ ਨਹੀਂ ਦਿੱਤਾ ਕਿਸੇ ਗੱਲ ਕਰਨ ਦਾ। ਜੇ ਉਹ ਅੱਜ
ਚੱਲ ਉਹ ਤੇ ਹੈ, ਤੂੰ ਆਪਣੇ ਡੈਡੀ ਨਾਲ ਗੱਲ ਕਰ ਲਈ, ਮੇਰੇ ਨਾਲ ਕਰ ਲੈਂਦੀ।
ਮੰਮੀ ਗੱਲ ਕੀ ਕਰਦੀ, ਮੈਨੂੰ ਕੋਈ ਸਮਝ ਨਹੀਂ ਲੱਗੀ ਵੀ ਮੇਰੇ ਨਾਲ ਬਣ ਕੀ ਡਿਆ ਹੈਂ। ਜੇ ਆ ਹੁਣ ਨਾ ਨਾ ਆਉਂਦੇ ਦੀਦੀ ਹੈਂ, ਤੇ ਜੇ ਆਹਮੋ ਸਾਹਮਣੇ ਨਾ ਗੱਲਾਂ ਹੁੰਦੀਆਂ, ਮੈਨੂੰ ਤੇਰੇ ਕਰਤੂਤਾਂ ਦਾ ਪਤਾ ਨਹੀਂ ਲੱਗਣਾ।
ਹੂੰ।
ਹਜੇ ਕੀ ਪਤਾ ਇਹਨੇ ਕੀ ਕੀ ਮੇਰੇ ਕੋਲ ਕਰਵਾ ਲੈਣਾ।
ਤੈਨੂੰ ਤਾਂ ਪਤਾ ਵੀ ਸਾਡੇ ਘਰ ਇੰਨੀ ਬਣੀ ਹੈ ਤੇ ਸਾਡੀ ਬੇਇਤਫਾਕੀ ਕਿੱਦਾਂ ਪੈਣ ਡਈ ਆ।
ਤੇ ਮੰਮੀ ਜੀ ਹੁਣ ਮੈਨੂੰ ਕਰੋ ਮਾਫ, ਹੁਣ ਤੂੰ ਜਿਹੜੀ ਪੈਲੀ ਲੈ ਇਹ ਬੰਦ ਨਹੀਂ ਕਰਨੀ ਵੀ ਆਪਾਂ ਨਹੀਂ ਲੈਣੀ, ਆਪਾਂ ਜ਼ਰੂਰ ਲੈਣੀ ਪੈਲੀ, ਤੇ ਤੁਸੀਂ ਸੰਦੀਪ ਦੇ ਨਾਂ ਕਰ।
ਹੂੰ। ਅਸੀਂ ਤੇ ਸਲਾਹ ਹੀ ਹਟਾ ਦੇਣ ਲੱਗੇ ਹਾਂ ਵੀ ਅਸੀਂ ਨਹੀਂ ਲੈਣੀ।
ਨਹੀਂ ਨਹੀਂ ਕੋਈ ਗੱਲ ਨਹੀਂ ਮੰਮੀ, ਲੈਣੀ ਆਪਾਂ, ਤੇ ਤੁਸੀਂ ਸੰਦੀਪ ਦੇ ਨਾਂ ਲਵਾ ਦਿਓ ਤੇ ਮੈਨੂੰ ਕੋਈ ਇਤਰਾਜ਼ ਨਹੀਂ।
ਹਾਂ। ਮੁੜ
ਜਿੱਦਾਂ ਅਸੀਂ ਪਹਿਲਾਂ ਵਾਂਗੂ ਰਹਿੰਦੇ ਆਪਾਂ ਓਦਾਂ ਰਵਾਂਗੇ, ਅਸੀਂ ਲੋਕਾਂ ਦੀ ਚੁੱਕਣਾ 'ਚ ਨਹੀਂ ਆਉਣਾ ਗਾਂਹ ਤੋਂ। ਲੋਕੀ ਜੋ ਮਰਜ਼ੀ ਸਾਨੂੰ ਕਹਿੰਦੇ ਰਹਿਣ ਤੇ ਅਮ, ਆਪਾਂ ਉਹਨਾਂ ਦੀ ਗੱਲਾਂ 'ਚ ਨਹੀਂ ਆਉਣਾ। ਅਸੀਂ ਜਿੱਦਾਂ ਆਪਣਾ ਘਰ ਆਪਾਂ ਚੱਲਦੇ ਹਾਂ ਓਦਾਂ।
ਹਾਂ। ਆਪਣਾ ਵੇਖੀਦਾ ਹੁੰਦਾ ਨਾ ਵੀ ਤਰੀਕਾ ਲੰਘਣ ਚੁੱਕਣਾ ਤੇ ਪੱਥਰ ਪਾੜ ਦਿੰਦੀ ਆ, ਚੁੱਕਣਾ ਤੇ ਵੱਡੇ ਵੱਡਿਆਂ ਨੂੰ ਥੱਲੇ ਲਾ ਦਿੰਦੀ।
ਹਾਂਜੀ ਇਹ ਤਾਂ ਮੰਮੀ ਠੀਕ ਆ।
ਹਾਂ।
ਚਲੋ ਐਤਕੀ ਮੈਨੂੰ ਕਰੋ ਮਾਫ ਤੇ ਗਾਂਹ ਤੋਂ ਮੈਂ ਕਿਸੇ ਦੀਆਂ ਚੁੱਕਣਾ 'ਚ ਨਹੀਂ ਆਉਂਦੀ।
ਚੱਲ ਠੀਕ ਆ, ਕਰੋ ਕੰਮ ਫਿਰ ਜਿੱਦਾਂ ਅੱਗੇ ਕਰਦੀਆਂ ਜੇ।
ਠੀਕ ਠੀਕ।
ਆਹੋ।